ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਗੱਡੀ ਥੱਲੇ ਦਰੜ ਕੇ ਕਤਲ ਕਰ ਦਿੱਤੇ ਸੀ ਔਰ ਉਹਨਾਂ ਦੀ ਉਹ ਸ਼ਹਾਦਤ ਦੇ ਦਿਨ ਨੂੰ ਸਮਰਪਿਤ, ਇੱਕ ਤਾਂ ਉਹਨਾਂ ਨੂੰ ਇਨਸਾਫ ਅੱਜ ਤੱਕ ਦਿੱਤਾ ਨਹੀਂ ਗਿਆ। ਸੋ ਉਹ ਸਾਰੀ ਗੱਲ ਨੂੰ ਲੈ ਕੇ ਉਹਨਾਂ ਨੂੰ ਇਨਸਾਫ ਮਿਲੇ ਸਾਡੇ ਉਹਨਾਂ ਸ਼ਹੀਦਾਂ ਨੂੰ ਸਮੇਤ ਪੱਤਰਕਾਰ, ਉਹਦੇ ਲਈ ਅੱਜ ਦਾ ਸਾਡਾ ਪ੍ਰੋਗਰਾਮ ਸੀ। ਨਾਲ ਦੀ ਨਾਲ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਅਧੂਰੀਆਂ ਪਈਆਂ ਮੰਗਾਂ, ਕਿਉਂਕਿ ਜਿਹੜੇ ਉਹਨਾਂ ਵੀਰਾਂ ਨੇ ਸ਼ਹਾਦਤ ਦਿੱਤੀ, ਉਹਨਾਂ ਨੇ ਐਮਐਸਪੀ ਦੇ ਗਰੰਟੀ ਲਾਅ ਦੇ ਵਾਸਤੇ ਕੁਰਬਾਨੀ ਦਿੱਤੀ ਹੈ ਔਰ ਉਹ ਜਿਹੜੀਆਂ ਸਾਡੀਆਂ ਮੰਗਾਂ ਨੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਬਾਰਾਂ ਦੀਆਂ ਬਾਰਾਂ ਮੰਗਾਂ ਉਹ ਕਿਸਾਨਾਂ ਦੀਆਂ ਮਤਲਬ ਸਰਕਾਰ ਮੰਨੇ, ਉਹਨਾਂ ਨੂੰ ਮੰਨ ਲਾਗੂ।
ਆਪਣਾ ਕਿਸਾਨ ਜਿਹੜਾ ਸਾਡੇ ਦੀ ਪਾਲਿਸੀ ਆ, ਲੋਕਾਂ ਦੇ ਕੋਲ ਸੀ ਸਾਢੇ ਬਾਰਾਂ ਵਜੇ ਦੀ ਆਪਾਂ ਜਿਹੜਾ ਉਹਦਾ।
ਔਰ ਇਹਦੇ ਆਧਾਰ ਦੇ ਵਿੱਚ ਅੱਜ ਇਕੱਲੇ ਆਪਾਂ ਇੱਥੇ ਨਹੀਂ ਕੀਤਾ, ਪੂਰੇ ਭਾਰਤ ਦੇ ਵਿੱਚ ਚੱਕਾ ਜਾਮ ਹੋਣਾ ਹੈ ਤੇ ਇਹ ਆਉਣ ਅੱਜ ਸ਼ਾਮ ਤੱਕ ਸਾਰੀਆਂ ਰਿਪੋਰਟਾਂ ਆ ਜਾਣਗੀਆਂ, ਕਿੱਥੇ ਕਿੱਥੇ ਕੀ ਕੀ ਸਾਡਾ ਐਕਸ਼ਨ ਹੁੰਦਾ, ਔਰ ਉਸੇ ਦੀ ਕੜੀ ਦੇ ਵਿੱਚੋਂ ਅੱਜ ਇੱਥੇ ਮਤਲਬ ਫਰੀਦਕੋਟ ਦੇ ਵਿੱਚ ਚੱਕਾ ਜਾਮ ਕੀਤਾ ਗਿਆ।
ਇਸ ਤੋਂ ਅਗਲਾ ਕੀ ਪ੍ਰੋਗਰਾਮ ਹੈ?
ਨਹੀਂ, ਇੱਥੇ ਅੱਜ ਸਾਡਾ ਪੀਸਫੁਲੀ ਹੈ, ਸਿਰਫ ਢਾਈ ਵਜੇ ਤੱਕ ਦਾ ਪ੍ਰੋਗਰਾਮ ਹੈ।
ਮੇਰੀ ਬੇਨਤੀ ਹੈ ਕਿ ਆਪਾਂ ਟਰੈਕ ਰੋਕਣਾ, ਜਿਹੜੇ ਨੌਜਵਾਨ ਆਏ ਹੋਏ
ਇਸ ਤੋਂ ਬਾਅਦ ਸਾਡੀਆਂ ਮੀਟਿੰਗਾਂ, ਕਿਉਂਕਿ ਜੇ ਤਾਂ ਕੱਲੀ ਜਥੇਬੰਦੀ ਦਾ ਪ੍ਰੋਗਰਾਮ ਹੋਵੇ, ਕੱਲੀ ਜਥੇਬੰਦੀ ਤਾਂ ਫਿਰ ਜਿੱਥੇ ਮਰਜ਼ੀ ਬੈਠੀ, ਜੋ ਮਰਜ਼ੀ ਬੈਠੀ ਐਲਾਨ ਕਰ ਸਕਦੀ ਹੈ। ਅਸੀਂ ਇੱਕ ਵੱਡਾ ਪਰਿਵਾਰ ਇਕੱਠੇ ਹੋਏ ਹੋਏ ਹਾਂ, ਲਗਭਗ ਢਾਈ ਸੌ ਦੇ ਕਰੀਬ ਜਥੇਬੰਦੀਆਂ, ਕੋਈ ਛੋਟੀ ਹੈ ਕੋਈ ਵੱਡੀ ਹੈ, ਮਿਲ ਕੇ ਅਸੀਂ ਇਸ ਲੜਾਈ ਨੂੰ, ਇਸ ਅੰਦੋਲਨ ਨੂੰ ਲੜ ਰਹੇ ਹਾਂ। ਤਾਂ ਫਿਰ
ਤਾਂ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ ਹੈ?
ਅੱਜ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿੱਥੇ ਕਿ ਕੇਂਦਰ ਸਰਕਾਰ ਦਾ ਪੁਤਲਾ ਫੂਕੇ ਜਾ ਰਹੇ ਨੇ, ਉੱਥੇ ਹੀ ਰੇਲਵੇ ਟਰੈਕ ਰੋਕੇ ਗਏ ਨੇ। ਜੇਕਰ ਗੱਲ ਕੀਤੀ ਜਾਵੇ ਸੰਯੁਕਤ ਕਿਸਾਨ ਮੋਰਚੇ ਦੀ, ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਪੁਤਲੇ ਫੂਕੇ ਜਾ ਰਹੇ ਨੇ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵੱਲੋਂ ਜਿਹੜਾ ਹੈਗਾ ਰੇਲਵੇ ਟਰੈਕ ਰੋਕੇ ਗਏ ਨੇ। ਇਸ ਟਾਈਮ ਅਸੀਂ ਖੜੇ ਹਾਂ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਤੇ ਜਿਨ੍ਹਾਂ ਵੱਲੋਂ ਜਿਹੜਾ ਹੈਗਾ ਰੇਲਵੇ ਟਰੈਕ ਜਿਹੜਾ ਹੈਗਾ ਜਾਮ ਕਰ ਦਿੱਤਾ ਗਿਆ ਹੈਗਾ। ਅੱਜ ਜਿਹੜਾ ਹੈ ਕਰੀਬ ਇੱਥੇ ਜਿਹੜਾ ਤਿੰਨ ਘੰਟਿਆਂ ਦਾ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾਣਾ ਹੈ। ਰੇਲਵੇ ਟਰੈਕ ਜਿਸ ਨੂੰ ਲੈ ਕੇ ਬੰਦ ਕੀਤੇ ਗਏ ਨੇ, ਕਿਉਂਕਿ ਪਿਛਲੇ ਸਮੇਂ ਤੋਂ ਲੈ ਕੇ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਕਰੀਏ ਤਾਂ ਲਖੀਮਪੁਰ ਖੀਰੀ ਦੀ ਘਟਨਾ ਦੀ ਗੱਲ ਕਰੀਏ, ਚਾਹੇ ਹੁਣ ਵੀ ਕਿਸਾਨ ਜਿਹੜੇ ਹੈਗੇ ਆ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਲਗਾਤਾਰ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈਗਾ। ਜੋ ਮੰਗਾਂ ਨੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਉਹਨਾਂ ਵੱਲੋਂ ਉਹ ਜਿਹੜੇ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਦੇ ਚੱਲਦਿਆਂ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੇ ਅੱਜ ਜਿਹੜਾ ਹੈਗਾ ਜਿਹੜਾ ਹੈਗਾ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਰੇਲਵੇ ਟਰੈਕ ਵੀ ਰੋਕੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜਾ ਹੈ ਗੱਲ ਕਰੀਏ ਤਾਂ ਜਿਹੜਾ ਹੈਗਾ ਪੁਤਲੇ ਵੀ ਫੂਕੇ ਜਾ ਰਹੇ ਨੇ। ਤੇ ਅੱਜ ਇਹ ਫਰੀਦਕੋਟ ਦੀਆਂ ਤਸਵੀਰਾਂ ਨੇ ਤੇ ਵੱਖ-ਵੱਖ ਨੁਮਾਇੰਦੇ ਜਿਹੜੇ ਸਟੇਜ ਦੇ ਉੱਪਰ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੂੰ ਜਿਹੜਾ ਜਾਗਰੂਕ ਕਰ ਰਹੇ ਨੇ ਤੇ ਨਾਲ ਨਾਲ ਸਰਕਾਰਾਂ ਨੂੰ ਵੀ ਚੇਤਾਵਨੀ ਦਿੱਤੀ ਜਾ ਰਹੀ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੰਗਾਂ ਵੱਲ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ, ਤਾਂ ਉਹਨਾਂ ਵੱਲੋਂ ਕਰੜਾ ਜਿਹੜਾ ਸੰਘਰਸ਼ ਵਿੱਢਿਆ ਜਾਵੇਗਾ। ਫਿਲਹਾਲ ਦੀ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਕੜਾਕੇ ਦੀ ਧੁੱਪ ਹੈ, ਤੇ ਦੂਜੇ ਪਾਸੇ ਕਿਸਾਨ ਵੀ ਡਟੇ ਹੋਏ ਨੇ, ਕਿਉਂਕਿ ਮੰਗਾਂ ਉਹੀ ਨੇ, ਪਰ ਸਰਕਾਰਾਂ ਦੀ ਸਮੇਂ ਦੀਆਂ ਸਰਕਾਰਾਂ ਹੁਣ ਉਹਨਾਂ ਵੱਲੋਂ ਇਹਨਾਂ ਦੀ ਮੰਗਾਂ ਵੱਲ ਕੋਈ ਵੀ ਨਹੀਂ ਧਿਆਨ ਦਿੱਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਲਗਾਤਾਰ ਜਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੇ ਅੱਜ ਵੀ ਜਿਹੜਾ ਹੈਗਾ ਕੜਾਕੇ ਦੀ ਧੁੱਪ ਦੇ ਵਿੱਚ, ਕੜਾਕੇ ਦੀ ਧੁੱਪ ਦੇ ਵਿੱਚ ਕਿਸਾਨ ਜਿਹੜੇ ਸੜਕ ਦੇ ਇੱਕ ਪਾਸੇ ਜਿੱਥੇ ਪੰਚਾਇਤੀ ਚੋਣਾਂ ਦਾ ਜਿਹੜਾ ਹੈਗਾ ਵਿਗਲ ਵੱਜਿਆ ਹੋਇਆ, ਲੋਕ ਉਧਰ ਬਿਜ਼ੀ ਨੇ, ਪਰ ਫਿਰ ਵੀ ਲੋਕ ਪਿੰਡਾਂ ਵਿੱਚੋਂ ਕਿਸਾਨ ਉੱਠ ਕੇ ਅੱਜ ਆਪਣੀਆਂ ਹੱਕਾਂ ਲਈ, ਮੰਗਾਂ ਲਈ ਲੈ ਕੇ ਇੱਥੇ ਰੇਲਵੇ ਟਰੈਕ ਤੇ ਪਹੁੰਚੇ ਨੇ। ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਧਰ ਸਟੇਜ ਚੱਲ ਰਹੀ ਹੈਗੀ ਆ, ਤਕਰੀਰਾਂ ਕੀਤੀਆਂ ਜਾ ਰਹੀਆਂ ਨੇ, ਤੇ ਇਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਜਥੇਬੰਦੀਆਂ ਦੇ ਨੁਮਾਇੰਦੇ ਨਾਲ।
ਲਾਉਂਦਾ ਨਹੀਂ।
ਟਰੈਕ ਰੋਕਿਆ ਵਾ, ਇਹ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕੋਈ ਜਿਹੜਾ ਅੱਜ ਰੇਲਵੇ ਟਰੈਕ ਆ, ਕੋਈ ਸਡਨਲੀ ਨਹੀਂ ਹੈ ਇਹ। ਇਹ ਮੇਰਾ ਖਿਆਲ ਹੈ ਭਾਰਤ ਦੇ ਇਤਿਹਾਸ ਦਾ, ਖਾਸ ਕਰਕੇ ਕਿਸਾਨਾਂ ਦੇ ਇਤਿਹਾਸ ਦਾ ਇੱਕ ਕਾਲਾ ਦਿਨ ਬਣ ਕੇ ਰਹਿ ਗਿਆ ਇਹ ਦਿਨ। ਇਸ ਦਿਨ ਤੁਹਾਨੂੰ ਯਾਦ ਹੋਏਗਾ, ਦੋ ਹਜ਼ਾਰ ਇੱਕੀ ਦੇ ਵਿੱਚ ਲਖੀਮਪੁਰ ਦੇ ਵਿੱਚ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਗੱਡੀ ਥੱਲੇ ਦਰੜ ਕੇ ਕਤਲ ਕਰ ਦਿੱਤੇ ਸੀ। ਔਰ ਉਹਨਾਂ ਦੀ ਉਹ ਸ਼ਹਾਦਤ ਦੇ ਦਿਨ ਨੂੰ ਸਮਰਪਿਤ, ਇੱਕ ਤਾਂ ਉਹਨਾਂ ਨੂੰ ਇਨਸਾਫ ਅੱਜ ਤੱਕ ਦਿੱਤਾ ਨਹੀਂ ਗਿਆ। ਲਗਾਤਾਰ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਰਹੇ ਹਾਂ ਕਿ ਜੀ ਇਹ ਅਜੇ ਮਿਸ਼ਰਾ ਟੈਣੀ ਨੂੰ ਬਰਖਾਸਤ ਕਰੋ, ਇਹ ਦੀ ਜਗ੍ਹਾ ਜੇਲ੍ਹ 'ਚ ਹੈ, ਇੱਕ ਸੌ ਵੀਹ ਬੀ ਦਾ ਮੁਜਰਮ ਹੈ। ਲੇਕਿਨ ਸਰਕਾਰ ਨੇ ਉਹਨੂੰ ਸ਼ੈਲਟਰ ਦੇ ਕੇ ਰੱਖਿਆ, ਉਹਦੇ ਉਹਦੀ ਉਹਦੇ ਉਹਦੇ ਸਿਰ ਤੇ ਹੱਥ ਰੱਖਿਆ। ਸੈਕੰਡ ਇਹ ਵੀ ਹੁੰਦਾ ਰਿਹਾ ਕਿ ਜਿਹੜੀ ਇਨਵੈਸਟੀਗੇਸ਼ਨ ਸੀ, ਉਹਨੂੰ ਵੀ ਪ੍ਰਭਾਵਿਤ ਕੀਤਾ ਗਿਆ ਥਾਂ ਥਾਂ ਤੇ, ਤੇ ਜਿਹੜੇ ਸਾਡੇ ਅਗਵਾ ਸੀ, ਅਗਵਾਵਾਂ ਨੂੰ ਵੀ ਧਮਕੀਆਂ ਮਿਲਦੀਆਂ ਰਹੀਆਂ ਨੇ, ਔਰ ਉਹਨਾਂ ਨੂੰ ਅਜੇ ਤੱਕ ਵੀ ਉਹਨਾਂ ਦੀ ਹਾਲਾਤ ਅਗਵਾਹਾਂ ਦੀ ਇਹੀ ਹੈ। ਪਿਛਲੇ ਦਿਨਾਂ ਦੇ ਵਿੱਚ ਪਿਪਲੀ ਦੇ ਵਿੱਚ ਉਹ ਆਏ ਨੇ, ਉਹਨਾਂ ਨੇ ਆ ਕੇ ਪਿਪਲੀ 'ਚ ਦੱਸ ਕੇ ਗਏ ਆ ਸਾਨੂੰ ਕਿ ਸਾਡੇ ਤੇ ਬਹੁਤ ਪ੍ਰੈਸ਼ਰ ਹੈ ਪਾਇਆ ਜਾ ਰਿਹਾ, ਸਾਨੂੰ ਦਬਾਇਆ ਜਾ ਰਿਹਾ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ। ਸੋ ਉਹ ਸਾਰੀ ਗੱਲ ਨੂੰ ਲੈ ਕੇ ਉਹਨਾਂ ਨੂੰ ਇਨਸਾਫ ਮਿਲੇ ਸਾਡੇ ਉਹਨਾਂ ਸ਼ਹੀਦਾਂ ਨੂੰ ਸਮੇਤ ਪੱਤਰਕਾਰ, ਉਹਦੇ ਲਈ ਅੱਜ ਦਾ ਸਾਡਾ ਪ੍ਰੋਗਰਾਮ ਸੀ। ਨਾਲ ਦੀ ਨਾਲ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਅਧੂਰੀਆਂ ਪਈਆਂ ਮੰਗਾਂ, ਕਿਉਂਕਿ ਜਿਹੜੇ ਉਹਨਾਂ ਵੀਰਾਂ ਨੇ ਸ਼ਹਾਦਤ ਦਿੱਤੀ, ਉਹਨਾਂ ਨੇ ਐਮਐਸਪੀ ਦੇ ਗਰੰਟੀ ਲਾਅ ਦੇ ਵਾਸਤੇ ਕੁਰਬਾਨੀ ਦਿੱਤੀ ਹੈ, ਔਰ ਉਹ ਜਿਹੜੀਆਂ ਸਾਡੀਆਂ ਮੰਗਾਂ ਨੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਬਾਰਾਂ ਦੀਆਂ ਬਾਰਾਂ ਮੰਗਾਂ ਉਹ ਕਿਸਾਨਾਂ ਦੀਆਂ ਮਤਲਬ ਸਰਕਾਰ ਮੰਨੇ, ਉਹਨਾਂ ਨੂੰ ਮੰਨ ਲਾਗੂ ਕਰੇ। ਔਰ ਇਹਦੇ ਆਧਾਰ ਦੇ ਵਿੱਚ ਅੱਜ ਇਕੱਲੇ ਆਪਾਂ ਇੱਥੇ ਨਹੀਂ ਕੀਤਾ, ਪੂਰੇ ਭਾਰਤ ਦੇ ਵਿੱਚ ਚੱਕਾ ਜਾਮ ਹੋਣਾ ਹੈ, ਤੇ ਇਹ ਆਉਣ ਅੱਜ ਸ਼ਾਮ ਤੱਕ ਸਾਰੀਆਂ ਰਿਪੋਰਟਾਂ ਆ ਜਾਣਗੀਆਂ, ਕਿੱਥੇ ਕਿੱਥੇ ਕੀ ਕੀ ਸਾਡਾ ਐਕਸ਼ਨ ਹੁੰਦਾ, ਔਰ ਉਸੇ ਦੀ ਕੜੀ ਦੇ ਵਿੱਚੋਂ ਅੱਜ ਇੱਥੇ ਮਤਲਬ ਫਰੀਦਕੋਟ ਦੇ ਵਿੱਚ ਚੱਕਾ ਜਾਮ ਕੀਤਾ ਗਿਆ।
ਇਸ ਤੋਂ ਅਗਲਾ ਕੀ ਪ੍ਰੋਗਰਾਮ ਹੈ?
ਨਹੀਂ, ਇੱਥੇ ਅੱਜ ਸਾਡਾ ਪੀਸਫੁਲੀ ਆ, ਸਿਰਫ ਢਾਈ ਵਜੇ ਤੱਕ ਦਾ ਪ੍ਰੋਗਰਾਮ ਹੈ। ਇਸ ਤੋਂ ਬਾਅਦ ਸਾਡੀਆਂ ਮੀਟਿੰਗਾਂ, ਕਿਉਂਕਿ ਜੇ ਤਾਂ ਇਕੱਲੀ ਜਥੇਬੰਦੀ ਦਾ ਪ੍ਰੋਗਰਾਮ ਹੋਵੇ, ਕੱਲੀ ਜਥੇਬੰਦੀ ਤਾਂ ਫਿਰ ਜਿੱਥੇ ਮਰਜ਼ੀ ਬੈਠੀ, ਜੋ ਮਰਜ਼ੀ ਬੈਠੀ ਐਲਾਨ ਕਰ ਸਕਦੀ ਹੈ। ਅਸੀਂ ਇੱਕ ਵੱਡਾ ਪਰਿਵਾਰ ਇਕੱਠੇ ਹੋਏ ਹੋਏ ਹਾਂ, ਲਗਭਗ ਢਾਈ ਸੌ ਦੇ ਕਰੀਬ ਜਥੇਬੰਦੀਆਂ, ਕੋਈ ਛੋਟੀ ਹੈ, ਕੋਈ ਵੱਡੀ ਹੈ, ਮਿਲ ਕੇ ਅਸੀਂ ਇਸ ਲੜਾਈ ਨੂੰ, ਇਸ ਅੰਦੋਲਨ ਨੂੰ ਲੜ ਰਹੇ ਹਾਂ। ਤਾਂ ਫਿਰ ਇੱਥੇ ਜ਼ਰੂਰੀ ਬਣ ਜਾਂਦਾ ਹੈ ਕਿ ਸਾਰਿਆਂ ਦੀਆਂ ਭਾਵਨਾਵਾਂ, ਸਾਰਿਆਂ ਦੀ ਵਿਚਾਰ ਦੀ ਕਦਰ ਕੀਤੀ ਜਾਏ ਤੇ ਸਾਰਿਆਂ ਦੀ ਕਦਰ ਨੂੰ ਮੁੱਖ ਰੱਖਦਿਆਂ ਜਿਹੜਾ ਵੀ ਫੈਸਲਾ ਲੈਣਾ ਹੈ, ਉਹ ਸਾਰਿਆਂ ਨੇ ਮੀਟਿੰਗ ਦੇ ਵਿੱਚ ਬੈਠ ਕੇ ਮਿਲ ਜੁਲ ਕੇ ਇੱਕ ਲੋਕਤੰਤਰਿਕ ਢੰਗ ਦੇ ਨਾਲ ਅਸੀਂ ਫੈਸਲਾ ਲਵਾਂਗੇ ਅੱਗੇ ਕੀ ਕਰਨਾ। ਔਰ ਅੱਗੇ ਤੁਹਾਡੇ ਸਾਹਮਣੇ ਆਏ ਦਿਨ ਮਤਲਬ ਜਿਹੜੇ ਜਿਹੜੇ ਵੀ ਫੈਸਲੇ ਲਵਾਂਗੇ, ਪ੍ਰੈਸ ਦੇ ਮਾਧਿਅਮ ਤੋਂ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ।